ਹੈਲੋ।
ਹੈਲੋ।
ਹਾਂਜੀ ਬਾਈ ਜੀ, ਮੈਂ ਇੱਥੇ ਆ ਗਿਆ ਸੀਗਾ। ਆਪਣੇ ਆਹ ਸੱਜੇ ਪਾਸੇ ਤਾਂ ਖੇਤ ਆ ਜੀ ਤੇ ਖੱਬੇ ਪਾਸੇ ਸ਼ਮਸ਼ਾਨ ਘਾਟ ਆ ਜੀ।
ਉਹ ਤੂੰ ਖੇਤ ਵਾਲੇ ਪਾਸੇ ਨਾ ਜਾਈਂ, ਤੂੰ ਸ਼ਮਸ਼ਾਨ ਘਾਟ ਵਾਲੇ ਪਾਸੇ ਜਾ ਵੜਾ।
ਉਹ ਤੁਸੀਂ ਕਿਹਾ ਸੀਗਾ ਨਾ ਸੱਜੇ ਪਾਸੇ ਆਉਣਾ ਜੀ।
ਉਹ ਭਰਾਵਾ, ਸੱਜੇ ਪਾਸੇ ਹੀ ਆਉਣਾ, ਸ਼ਮਸ਼ਾਨ ਘਾਟ ਵਾਲੇ ਪਾਸੇ ਕਿਹੜਾ ਤੂੰ ਮੱਥਾ ਟੇਕਣ ਜਾਣਾ? ਉਹ ਭਰਾਵਾ, ਅੱਗੇ ਆ ਜਾ, ਆ ਜਾ।
ਠੀਕ ਹੈ ਜੀ, ਆ ਗਿਆ। ਇੱਕ ਤਾਂ ਗਰਮੀ ਬੜੀ ਹੈ, ਉੱਤੋਂ ਗਾਹਕ ਪਰੇਸ਼ਾਨ ਕਰ ਲੈਂਦੇ ਆ। ਬਾਈ ਜੀ, ਤੁਸੀਂ ਬੁਲਾਇਆ ਸੀ?
ਹੋਰ ਕੋਈ ਦਿਖਦਾ ਤੈਨੂੰ ਇੱਥੇ ਖੜਾ? ਆ ਜਾ, ਆ ਜਾ, ਮੈਂ ਹੀ ਬੁਲਾਇਆ ਸੀ।
ਉਹ ਮੈਂ ਕਿਹਾ ਕੋਈ ਪਾਗਲ ਪੂਗਲ ਨਾ ਖੜਾ ਹੋਵੇ ਇੰਨੀ ਧੁੱਪ 'ਚ।
ਤੇਰੇ ਵਰਗੇ ਹੀ ਪਾਗਲ ਬਣਾਉਂਦੇ ਆ। ਆ ਝੋਲੇ 'ਚ ਕੀ ਟੌਫੀਆਂ?
ਉਹ ਟੌਫੀਆਂ ਕਿਉਂ, ਸੰਦ ਹੁੰਦੇ ਭਰਾਵਾ ਇਹਦੇ 'ਚ, ਕੰਮ ਕਰਨਾ ਹੁੰਦਾ ਇਹਦੇ ਨਾਲ।
ਚੱਲ ਆ, ਤੈਨੂੰ ਕੰਮ ਵਿਖਾਵਾਂ। ਆ ਟੂਟੀ ਵੇਖ।
ਹਾਂ ਯਾਰ, ਲੱਗੀ ਟੂਟੀ ਤਾਂ ਲੱਗੀ ਆ।
ਉਹ ਭਰਾਵਾ, ਲੱਗੀ ਤਾਂ ਮੈਨੂੰ ਵੀ ਪਤਾ। ਓਏ ਇਹ ਦੇਖ ਵੀ ਇਹ 'ਚ ਪਾਣੀ ਕਿਉਂ ਨਹੀਂ ਆਉਂਦਾ?
ਆਹ ਟੈਂਕੀ ਸਾਫ਼ ਕੀਤੇ ਨੂੰ ਕਿੰਨੇ ਕੁ ਸਾਲ ਹੋ ਗਏ ਬਈ?
ਆਹੀ ਕੋਈ 2-3 ਸਾਲ।
ਪਤਾ ਹੀ ਤਾਂ ਮਾਰਾ ਮਾਰ ਪਾਣੀ ਦੇਈ ਜਾਂਦੀ ਟੂਟੀ। ਉਹ ਬਾਈ ਜੀ, ਕਚਰਾ ਕੁਚਰਾ ਲੱਗ ਜਾਂਦਾ, ਅੱਜ ਕੱਲ੍ਹ ਸੋਰਾ ਹੀ ਬਹੁਤ ਆ।
ਅੱਛਾ, ਫਿਰ ਟੈਂਕੀ ਸਾਫ਼ ਕਿਵੇਂ ਕਰੋਗੇ ਬਾਈ ਜੀ? ਟੈਂਕੀ ਦੇ ਵਿੱਚ ਵੜੋਗੇ ਕਿ ਬਾਹਰੋਂ ਸਾਫ਼ ਕਰੋਗੇ?
ਵਿੱਚ ਵੜ ਕੇ ਸਾਫ਼ ਹੋਊਗੀ, ਸਾਰਾ ਸੋਰਾ ਕਚਰਾ ਬਾਹਰ ਕੱਢ ਦਿਆਂਗੇ।
ਹੈਂ, ਵਿੱਚ ਵੜ ਕੇ?
ਓ ਹੈਲੋ।
ਨਹੀਂ ਭਾਜੀ, ਮੈਂ ਸਰੀਰ ਕਰਕੇ ਕਹਿ ਰਿਹਾ ਸੀ। ਚਲੋ ਕੋਈ ਨਹੀਂ, ਆਪਾਂ ਟੈਂਕੀ ਤਾਂ ਬਾਅਦ ਚ ਵੇਖਦੇ ਆਂ। ਆ ਪਹਿਲਾਂ ਆਪਾਂ ਬਾਥਰੂਮ ਦਾ ਕੰਮ ਨਾ ਵੇਖ ਲਈਏ ਅੰਦਰ ਵੜ ਕੇ।
ਅੱਛਾ ਭਾਜੀ, ਸ਼ਾਵਰ ਸ਼ੂਵਰ ਲੱਗਾ ਫਿਰ ਬਾਥਰੂਮ 'ਚ?
ਕਿਵੇਂ, ਤੁਸੀਂ ਨਹਾ ਕੇ ਵੇਖਣਾ ਸੀ? ਘਰੋਂ ਨਹਾ ਕੇ ਨਹੀਂ ਆਏ?
ਨਹਾ ਕੇ ਕੌਣ ਵੇਖਦਾ ਹੁੰਦਾ ਭਾਜੀ, ਚਲਾ ਕੇ ਵੇਖਣਾ ਵੀ ਚੱਲਦਾ ਸਹੀ ਕਿ ਨਹੀਂ। ਓ ਹੋ ਹੋ, ਇੰਨੀ ਬੋ ਮਾਰੀ ਜਾਂਦੀ, ਕਦੇ ਸਫਾਈ ਸਫੂਈ ਨਹੀਂ ਕਰਾਈ?
ਯਾਰ ਤੁਸੀਂ ਕੰਮ ਕਰ ਦੋ, ਸਫਾਈ ਅਸੀਂ ਬਾਅਦ ਚ ਕਰਾ ਲਾਂਗੇ।
ਉਹ ਤੂੰ ਮੈਥੋਂ ਚਪੇੜਾਂ ਨਾ ਖਾ ਲਈ।
ਯਾਰ ਮੈਂ ਮਾਲਕ ਆ ਘਰ ਦਾ, ਤੂੰ ਮੇਰੇ ਚਪੇੜਾਂ ਕਿਵੇਂ ਮਾਰਨੀਆਂ?
ਉਹ ਯਾਰ, ਤੂੰ ਕਿਹੋ ਜਿਹਾ ਮਾਲਕ ਆ?
ਮੈਂ ਜਿਵੇਂ ਮਰਜ਼ੀ ਰਵਾਂ।
ਉਹ ਜੋ ਤੈਨੂੰ ਪਤਾ ਵੀ ਪਲੰਬਰ ਨੇ ਆਉਣਾ, ਤੂੰ ਸਾਫ ਸਫਾਈ ਤਾਂ ਕਰਾ ਕੇ ਰੱਖ।
ਆਹੋ, ਮੈਂ ਆਂਢ ਗੁਆਂਢ ਵਾਲਿਆਂ ਨੂੰ ਵੀ ਬੁਲਾ ਲੈਣਾ ਵੀ ਪਲੰਬਰ ਸਾਹਿਬ ਨੇ ਆਉਣਾ ਤੇ ਆਜੋ ਮੇਰੇ ਨਾਲ ਸਾਫ਼ ਸਫਾਈ ਕਰਾ ਦਿਓ। ਚੱਲ ਯਾਰ, ਤੂੰ ਨਾ ਆਪਦਾ ਚੁੱਪਚਾਪ ਕੰਮ ਕਰ।
ਅੱਛਾ, ਹੁਣ ਜੇ ਤੇਰਾ ਮੈਂ ਕੰਮ ਕਰਨਾ ਤਾਂ ਆਪਦੀ ਜ਼ਬਾਨ ਵੱਢ ਲਾਂ? ਚੁੱਪਚਾਪ ਕੰਮ ਕਰ।
ਯਾਰ ਮੈਨੂੰ ਲੱਗਦਾ ਤੇਰੇ ਕੰਮ ਕਰਨ ਵਾਲੇ ਲੱਛਣ ਹੀ ਹੈ ਨਹੀਂ।
ਮੈਨੂੰ ਲੱਗਦਾ ਤੇਰੇ ਕੰਮ ਕਰਾਉਣ ਦੇ ਲੱਛਣ ਹੈ ਨੀ।
ਉਹ ਤੂੰ ਜਾ ਯਾਰ, ਭੱਜ ਜਾ।
ਤੇਰਾ ਕੀ ਮਤਲਬ ਵੀ ਮੋਟਰਸਾਈਕਲ ਇੱਥੇ ਛੱਡ ਜਾ ਮੈਂ?
ਆਹੋ, ਤੁਰ ਕੇ ਜਾ ਵੜਾ, ਖਰੇ ਪਤਲਾ ਹੀ ਹੋ ਜੇ।
ਲੈ ਵੀ ਮੈਂ ਚੱਲਿਆ ਤਾਂ ਮੈਨੂੰ ਹੁਣ ਰੋਕੀ ਨਾ।
ਉਹ ਤੂੰ ਜਾ ਯਾਰ।
ਮੈਂ ਸੱਚੀ ਚੱਲਿਆ, ਫਿਰ ਨਾ ਕਹੀਂ। ਉਹ ਮੈਨੂੰ ਕਿਹੜਾ ਪੈਸਿਆਂ ਦੀ ਕਮੀ ਆ ਜਿਹੜਾ ਮੈਂ ਤੇਰੀਆਂ ਮਿੰਨਤਾਂ ਕਰੂੰਗਾ।
ਉਹ ਚੱਲ ਜਾ ਯਾਰ, ਤੂੰ ਜਾਂਦਾ ਕਿਉਂ ਨਹੀਂਗਾ?
ਬਾਈ ਯਾਰ, 50 ਕੁ ਰੁਪਈਏ ਤਾਂ ਦੇ ਦੇ ਪੈਟਰੋਲ ਵਾਸਤੇ।
ਮੈਂ ਤਾਂ ਡਰ ਗਈ।
ਦੇ ਦੇ ਯਾਰ, ਐਂ ਕਦੋਂ ਕਰਦਾ ਯਾਰ, ਦੇ ਦੇ ਬਾਈ ਯਾਰ, ਦੇ ਦੇ ਯਾਰ। ਓ ਹੈਲੋ, ਦੇ ਦੇ। ਹੈਲੋ।